ਅੱਜ ਪੰਜਾਬ ਦੇ ਜਿਸ ਪ੍ਰਕਾਰ ਦੇ ਹਾਲਾਤ ਹਨ, ਪੰਜਾਬ ਮਰਿਆ ਪਿਆ ਚਾਰੇ ਪਾਸਿਓਂ। ਅੱਜ ਸਭ ਤੋਂ ਵੱਡੀ ਗੱਲ ਤਾਂ ਪੰਜਾਬ ਤੇ ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਬਈ ਨੌਜਵਾਨੋ। ਆਹ ਮੁੰਡੇ ਜਿਹੜੇ ਬੈਠੇ ਐ, ਜਿਹੜੀਆਂ ਨਰੇਗਾ 'ਚ ਕੰਮ ਕਰਦੀਆਂ ਮੇਰੀਆਂ ਮਾਵਾਂ, ਜਿਹੜੀਆਂ ਗੋਹਾ ਕੂੜਾ ਕਰਦੀਆਂ, ਦਿਹਾੜੀ ਕਰਦੀਆਂ, ਉਹਦੇ ਸੁਪਨੇ ਆ ਵੀ ਮੈਂ ਆਪਦੇ ਮੁੰਡੇ ਨੂੰ ਪੜ੍ਹਾਉਣਾ ਹੈ। ਮੈਂ ਆਪਦੇ ਮੁੰਡੇ ਨੂੰ ਪੜ੍ਹਾ ਕੇ ਭਾਵੇਂ ਮੈਂ ਪੰਜ ਵਜੇ ਉੱਠੂੰ, ਦੋ ਘਰਾਂ ਦੇ ਗੋਹਾ ਕੂੜਾ ਜ਼ਿਆਦੇ ਕਰਕੇ ਆਊਂ, ਪਰ ਮੈਂ ਆਪਦੇ ਮੁੰਡੇ ਨੂੰ ਪੜ੍ਹਾਉਣਾ ਹੈ। ਪਰ ਪੜ੍ਹਾ ਕੇ ਜਦੋਂ ਮੁੰਡੇ ਨੂੰ ਐਮ ਏ ਬੀ ਏ ਕਰਾ ਦਿੰਦੀ ਹੈ ਮੇਰੀ ਮਾਂ ਤੇ ਮੇਰਾ ਬਾਪ, ਉਹ ਵਿਚਾਰਾ ਧੱਕੇ ਖਾਂਦਾ ਫਿਰਦਾ। ਫਿਰ ਗਰੀਬ ਜਦੋਂ ਬੱਚੇ ਨੂੰ ਕਹਿੰਦਾ, ਫਿਰ ਉਹਦਾ ਗੋਹਾ ਕੂੜਾ ਕਰਨ ਨੂੰ ਜੀ ਨਹੀਂ ਕਰਦਾ, ਜਾਂ ਤਾਂ ਉਹ ਪੜ੍ਹਾਵੇ ਹੀ ਨਾ। ਪੜ੍ਹਾ ਕੇ ਫਿਰ ਉਹ ਤੁਰਿਆ ਫਿਰਦਾ, ਇੱਥੇ ਸੱਥਾਂ 'ਚ ਬੈਠਦਾ, ਇੱਧਰ ਉੱਧਰ ਜਾਂਦਾ, ਫਿਰ ਉਹ ਨਸ਼ੇ ਦਾ ਆਦੀ ਹੁੰਦਾ ਹੈ। ਹੁਣ ਇਹ ਜਿਹੜਾ ਨਸ਼ਾ ਹੈ, ਇਹ ਕੋਈ ਕਹਿ ਦੇ ਮੈਂ ਸਵੇਰੇ ਬੰਦ ਕਰ ਦੂੰ, ਇਹ ਨਹੀਂ ਹੋਣਾ। ਯੁੱਧ ਨਸ਼ਿਆਂ ਵਿਰੁੱਧ, ਜਿੰਨਾ ਚਿਰ ਡਿਮਾਂਡ ਹੈਗੀ ਹੈ ਨਸ਼ੇ ਦੀ, ਓਨਾ ਚਿਰ ਸਪਲਾਈ ਚੇਨ ਟੁੱਟ ਹੀ ਨਹੀਂ ਸਕਦੀ। ਉਹਨੂੰ ਮਹੀਨਾ ਤੋੜ ਦਿਓਗੇ, ਦਸ ਦਿਨ ਤੋੜ ਦਿਓਗੇ, ਚੱਲ ਪਊਗੀ। ਜਦੋਂ ਡਿਮਾਂਡ ਖਤਮ ਹੋ ਜਾਏਗੀ ਤੇ ਫਿਰ ਸਪਲਾਈ ਵੀ ਬੰਦ ਹੋ ਜਾਏਗੀ। ਜਿੰਨਾ ਚਿਰ ਪੰਜਾਬ ਦੇ ਮੁੰਡਿਆਂ ਨੂੰ ਰੋਜ਼ਗਾਰ ਨਹੀਂ ਦਿਓਗੇ, ਇਹ ਸਵੇਰ ਨੌ ਵਜੇ ਬੱਸ ਤੇ ਚੜ੍ਹ ਕੇ ਕੰਮ ਤੇ ਜਾਣ ਤੇ ਸ਼ਾਮ ਨੂੰ ਸੱਤ ਵਜੇ ਘਰੇ ਆਉਣ ਤੇ ਥੱਕ ਕੇ ਰੋਟੀਆਂ ਖਾ ਕੇ ਆਪਦੀ ਮਾਂ ਤੋਂ ਪੈ ਜਾਣ, ਤਾਂ ਨਸ਼ਾ ਘਟ ਸਕਦਾ ਹੈ। ਨਹੀਂ, ਗੱਲੀਂ ਬਾਤੀਂ ਨਹੀਂ ਘਟਣਾ। ਤੁਸੀਂ ਦੱਸ ਦਿਓ, ਆਪਦੇ ਰਿਸ਼ਤੇਦਾਰਾਂ ਨੂੰ ਪੁੱਛ ਲਓ, ਆਪਦੀ ਭੂਆ ਨੂੰ ਪੁੱਛ ਲਓ, ਆਪਦੇ ਮਾਸੜਕਿਆਂ ਨੂੰ ਪੁੱਛ ਲਓ, ਆਪਦੇ ਕੁੜਮਾਂ ਨੂੰ ਪੁੱਛ ਲਓ, ਆਪਦੀਆਂ ਨਨਾਣਾਂ ਨੂੰ ਪੁੱਛ ਲਓ ਕਿ ਕੀ ਤੁਹਾਡੇ ਪਿੰਡ 'ਚ ਕੋਈ ਬੰਦਾ ਨੌਕਰੀ ਲਾਇਆ ਸਵਾ ਤਿੰਨ ਸਾਲ 'ਚ? ਤਾਂ ਜਵਾਬ ਆਏਗਾ, ਨਹੀਂ ਲਾਇਆ। ਸੋ ਜਿੰਨਾ ਚਿਰ ਨੌਕਰੀ ਨਹੀਂ ਦੇ ਰਹੇ ਤਾਂ ਨਸ਼ਾ ਬੰਦ ਨਹੀਂ ਹੋ ਸਕਦਾ। ਦੂਜਾ, ਕੱਲ੍ਹ ਨੂੰ ਕੋਈ ਵੀ ਮੁੱਖ ਮੰਤਰੀ ਬਣ ਜੇ, ਕਾਂਗਰਸ ਦਾ ਰਾਜ ਹੈ ਜੇ, ਰਾਤੋਂ ਰਾਤ ਨਸ਼ਾ ਕਿਵੇਂ ਬੰਦ ਕਰ ਦਿਓਗੇ? ਮੈਂ ਅੱਗੇ ਕਿਹਾ ਸੀ ਇਹਦੇ ਤੇ ਚਰਚਾ ਕਰਨੀ ਚਾਹੀਦੀ ਹੈ। ਸਾਰੀਆਂ ਪਾਰਟੀਆਂ ਨੂੰ ਬੈਠ ਕੇ, ਬੁੱਧੀਜੀਵਾਂ ਨੂੰ ਬੈਠ ਕੇ ਚਰਚਾ ਹੋਣੀ ਚਾਹੀਦੀ ਹੈ, ਨਸ਼ੇ ਤੋਂ ਕੀ ਹੱਲ ਹੈ। ਮੈਂ ਆਪਦਾ ਆਈਡੀਆ ਦਿੱਤਾ ਸੀ, ਮੈਂ ਕਿਹਾ ਜੇ ਟੀਕਿਆਂ ਤੋਂ ਬਚਣਾ ਹੈ, ਸਿੰਥੈਟਿਕ ਡਰੱਗਸ ਤੋਂ ਬਚਣਾ ਹੈ, ਗੋਲੀਆਂ ਤੋਂ ਬਚਣਾ ਹੈ, ਜਿਹੜਾ ਹੁਣ ਕੰਮ ਵਾਲਾ ਬੰਦਾ ਟੀਕਾ ਲਾਉਂਦਾ ਹੈ, ਜੇ ਉਹ ਟੀਕੇ ਤੋਂ ਉਹਨੂੰ ਬਚਾਉਣਾ, ਕਿਉਂਕਿ ਟੀਕਾ ਉਹਨੂੰ ਦੋ ਸਾਲਾਂ 'ਚ ਮਾਰ ਦੇਗਾ। ਹੋ ਸਕਦਾ ਉਦੋਂ ਘੱਟ ਘਾਤਕ ਭੁੱਕੀ ਨਸ਼ਾ ਹੋਵੇ, ਜਿਹਨੂੰ ਜਿਹੜੀ ਪੱਚੀ ਸਾਲ ਬੰਦੇ ਨੂੰ ਮਰਨ ਨਾ ਦੇਵੇ, ਜਾਂ ਉਹ ਤੋਂ ਘੱਟ ਘਾਤਕ ਅਫੀਮ ਨਸ਼ਾ ਹੋਵੇ ਜਿਹੜੀ ਦਵਾਈਆਂ 'ਚ ਪੈਂਦੀ ਹੈ। ਨਸ਼ਾ ਚਾਹ ਦਾ ਵੀ ਮਾੜਾ ਹੈ। ਚਾਹ ਆਪਾਂ ਚਾਹ ਆਪਾਂ ਨੂੰ ਸਾਰਿਆਂ ਨੂੰ ਨਸ਼ਾ ਹੋਇਆ ਹੋਇਆ, ਤੁਹਾਨੂੰ ਸਾਰਿਆਂ ਨੂੰ। ਜਦੋਂ ਆਪਾਂ ਚਾਹ ਪੀਂਦੇ ਹਾਂ, ਤੜਕੇ ਉੱਠ ਕੇ ਉੱਠਿਆ ਨਹੀਂ ਜਾਂਦਾ, ਕੁੜੇ ਚਾਹ ਲਿਆ, ਗਲਾਸ ਭਰ ਕੇ, ਬਾਟੀ ਭਰ ਕੇ ਚਾਹ ਦਾ ਪੀਂਦੇ ਹਾਂ, ਫੇਰ ਆਪਣਾ ਸਰੀਰ ਤੁਰਦਾ ਹੈ। ਆਪਣੇ ਤੋਂ ਚਾਹ ਨਹੀਂ ਛੱਡੀ ਜਾਂਦੀ। ਜਿਹੜਾ ਟੀਕਾ ਲਾਉਂਦਾ ਉਹਦੇ ਤੋਂ ਟੀਕਾ ਨਹੀਂ ਛੱਡਿਆ ਜਾਣਾ, ਜੇ ਉਹਨੂੰ ਉਹਦਾ ਦੂਜਾ ਬਣਦਾ ਹੱਲ ਨਾ ਕੱਢ ਕੇ ਦਿੱਤਾ। ਇਹ ਸਾਰੀਆਂ ਮੁੱਦਿਆਂ ਤੇ ਚਰਚਾ ਕਰਨੀ ਪਏਗੀ ਪੰਜਾਬ ਦੇ ਲੋਕਾਂ ਨੂੰ। ਜੇ ਨਸ਼ੇ ਨੂੰ ਮੈਂ ਕਹਿ ਦਿਆਂ ਜੀ ਤਾਂ ਸਾਡੀ ਸਰਕਾਰ ਲਿਆ ਦਿਓ, ਅਸੀਂ ਬੰਦ ਕਰ ਦਿਆਂਗੇ, ਕਿਵੇਂ ਹੋਊਗਾ ਬੰਦ? ਨੌਕਰੀ ਦੇਣੀ ਪਏਗੀ ਤੇ ਸਿੰਥੈਟਿਕ ਡਰੱਗਸ ਦਾ ਦੂਜਾ ਬੰਦਾ ਕੋਈ ਜੋੜ ਕੱਢਣਾ ਪਏਗਾ ਜਿਹਦੇ ਨਾਲ ਬੰਦਾ ਮਰੇ ਨਾ ਤੇ ਬੰਦਾ ਤੁਰਦਾ ਫਿਰਦਾ ਰਹੇ। ਆ ਹੁਣ ਸ਼ਰਾਬ ਹੈ, ਹੁਣ ਮੈਂ ਸ਼ਰਾਬ ਨਹੀਂ ਪੀਂਦਾ, ਮੀਟ ਨਹੀਂ ਖਾਂਦਾ, ਕੋਈ ਨਸ਼ਾ ਨਹੀਂ ਕਰਦਾ। ਹੁਣ ਸ਼ਰਾਬ ਨੂੰ ਤਾਂ ਲੋਕਾਂ ਨੇ ਬਣਾਇਆ ਹੋਇਆ ਜਾਇਜ਼ ਨਸ਼ਾ, ਬਣਾਇਆ ਕਿ ਨਹੀਂ ਬਣਾਇਆ ਸ਼ਰਾਬ ਨੂੰ ਜਾਇਜ਼ ਨਸ਼ਾ? ਇਹਨੂੰ ਪ੍ਰਾਹੁਣਿਆਂ ਨੂੰ ਵੀ ਪਿਆਉਣੇ ਹੋ, ਘਰੇ ਵੀ ਬੋਤਲ ਰੱਖ ਕੇ ਬੇਬੇ ਦੇ ਸਾਹਮਣੇ ਬਹਿ ਜਾਂਦੇ ਆ ਕਈ। ਇਹ ਜਾਇਜ਼ ਫੈਕਟਰੀਆਂ ਵਾਲਿਆਂ ਨੇ ਬਣਾਤਾ ਜਿਨ੍ਹਾਂ ਨੇ ਸ਼ਰਾਬ ਬਣਾਉਣੀ ਸੀ ਤੇ ਵੇਚਣੀ ਸੀ ਤੇ ਕੰਮ ਚਲਾਉਣਾ ਸੀ। ਸ਼ਰਾਬ ਪੀ ਕੇ ਸੜਕ ਤੇ ਲਿਟਦਾ, ਸ਼ਰਾਬ ਪੀ ਕੇ ਘਰੇ ਬਦਫੈਲੀ ਕਰਦਾ, ਸ਼ਰਾਬ ਪੀ ਕੇ ਬੱਸ ਚਲਾਉਂਦਾ ਜਾਂ ਗੱਡੀ ਚਲਾਉਂਦਾ ਤਾਂ ਬੰਦੇ ਥੱਲੇ ਦੇ ਦਿੰਦਾ। ਹਾਲਾਂਕਿ ਫੀਮ ਤੇ ਪੋਸਤ ਵਾਲਾ ਬੰਦਾ ਇਹ ਕੰਮ ਨਹੀਂ ਕਰਦਾ। ਮੇਰੇ ਕਹਿਣ ਤੋਂ ਭਾਵ ਇਹ ਹੈ, ਇਹ ਲੋਕਾਂ ਦੀਆਂ ਡੈਫੀਨੇਸ਼ਨ ਬਣਾਈਆਂ ਵੀਆਂ ਉਦਾਹਰਨਾਂ ਵੀ ਆਹ ਬੰਦਾ ਮਾੜਾ, ਇਹਦੇ ਤੇ ਚਰਚਾ ਕਰਕੇ ਬੁੱਧੀਮਾਨਾਂ ਨੂੰ ਹੱਲ ਕੱਢਣਾ ਪਏਗਾ, ਤਦ ਪੰਜਾਬ ਬਚ ਸਕਦਾ। ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ, ਇਹ ਤਦ ਬਚਿਆ ਜਾ ਸਕਦਾ ਨਹੀਂ ਪੰਜਾਬ ਨੂੰ ਨਸ਼ੇ ਤੋਂ ਕੋਈ ਨਹੀਂ। ਇਹ ਸੱਚੀਆਂ ਗੱਲਾਂ ਜੇ ਨਾ ਕੀਤੀਆਂ, ਕੱਲ ਨੂੰ ਸੰਧੂ ਸਾਹਿਬ ਆ ਜਾਣਗੇ, ਇਹ ਐਮਐਲਏ ਬਣ ਜਾਣਗੇ, ਮੰਤਰੀ ਬਣ ਜਾਣਗੇ, ਤੁਸੀਂ ਆਖੋਗੇ ਨਸ਼ਾ ਬੰਦ ਕਰ। ਨਸ਼ੇ ਦਾ ਹੱਲ ਕੱਢਣਾ ਪੈਣਾ, ਨਹੀਂ ਉਹ ਆ ਗਿਆ, ਫਿਰ ਉਹ ਸਰਕਾਰ ਆ ਗਈ, ਫਿਰ ਉਹ ਆ ਗਈ, ਫਿਰ ਐਂ ਚੱਲੀ ਜਾਣੀ। ਸੋ ਐਵੇਂ ਸਾਰੀਆਂ ਚੀਜ਼ਾਂ ਤੇ ਸਾਨੂੰ ਆਉਣ ਵਾਲੇ ਸਮੇਂ 'ਚ ਗੌਰ ਫਰਮਾਉਣੀ ਪੈਣੀ ਹੈ। ਅੱਜ ਨਸ਼ਾ ਚਰਮ ਸੀਮਾ ਤੇ ਹੈ, ਸਵਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਤੇ ਹੈ, ਗੁੰਡਾਗਰਦੀ ਗੈਂਗਸਟਰਵਾਦ ਚਰਮ ਸੀਮਾ ਤੇ ਹੈ। ਅੱਜ ਕਿਸਾਨੀ ਤੇ ਭੁੱਖਮਾਰੀ ਧਰਨੇ ਤਰਨ ਚਰਮ ਸੀਮਾ ਤੇ ਹੈ, ਸੜਕਾਂ ਤੇ ਲੋਕ ਬੈਠੇ ਹੈ, ਮਾਸਟਰ ਮਾਸਟਰਨੀਆਂ ਧਰਨੇ ਲਾ ਰਹੇ ਹੈ, ਤਹਿਸੀਲਦਾਰ ਧਰਨੇ ਲਾ ਰਹੇ ਹੈ। ਕੋਈ ਐਸਾ ਬੰਦਾ ਨਹੀਂ ਹੈ ਪੰਜਾਬ 'ਚ ਜਿਹੜਾ ਧਰਨੇ ਤੇ ਨਹੀਂ। ਜੋ ਪੰਜਾਬ ਦੀ ਕਿਸਾਨੀ ਨਾਲ ਹੋਇਆ ਤੁਸੀਂ ਦੇਖਿਆ ਕਿਵੇਂ ਵਾਲਾਂ ਤੋਂ ਫੜ ਫੜ ਕੇ ਘੜੀਸਿਆ ਗਿਆ, ਸੁੱਤੇ ਪਏ ਕਿਸਾਨਾਂ ਨੂੰ, ਬਾਰਡਰ ਤੇ ਬੈਠਿਆਂ ਨੂੰ ਧਰਨਾ ਲਾ ਕੇ ਬੈਠੇ ਸੀ ਆਰਾਮ ਦੇ ਨਾਲ। ਅੱਜ ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਇਹਦੇ ਬਾਰੇ ਸੋਚਣਾ ਪਏਗਾ ਨੌਜਵਾਨੋ ਤੁਹਾਨੂੰ ਸਾਰਿਆਂ ਨੂੰ। ਹੁਣ ਸਵਾ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ, ਜਦੋਂ ਮੈਂ ਕਹਿਣਾ ਕਰਜ਼ਾ ਹੈ, ਨੌਜਵਾਨ ਹੱਸਣ ਲੱਗ ਪੈਂਦੇ ਆ।
ਬੀਬੀਆਂ ਵੇਖਣ ਲੱਗ ਪੈਂਦੀਆਂ ਇੱਧਰ ਉੱਧਰ ਬੰਦੇ ਵੀ ਕਰਜ਼ਾ ਸਾਡੇ ਤੇ ਥੋੜੀ ਹੈ, ਇਹ ਤਾਂ ਕਰਜ਼ਾ ਪੰਜਾਬ ਤੇ, ਅਸੀਂ ਕੀ ਲੈਣਾ, ਅਸੀਂ ਥੋੜੀ ਲਾਉਣਾ, ਤੁਸੀਂ ਲਾਉਣਾ। ਕਿਵੇਂ ਲਾਉਣਾ? ਤੁਹਾਡੀ ਜੇਬ ਚੋਂ ਅਸੀਂ ਵੀਹ ਰੁਪਏ ਰੋਜ਼ ਕੱਢ ਲੈਂਦੇ ਹਾਂ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਅਸੀਂ ਪੱਚੀ ਪੈਸੇ ਹੁਣ ਤੁਹਾਡਾ ਬੰਦਿਆਂ ਦਾ ਕਿਰਾਇਆ ਵਧਾਤਾ ਬੱਸਾਂ ਦਾ, ਤੁਹਾਨੂੰ ਪਤਾ ਹੈ ਸਰਕਾਰ ਨੇ ਅੱਠ ਕਿਲੋਮੀਟਰ ਐ ਨੂੰ ਗਏ ਦੋ ਰੁਪਏ ਲੱਗੇ ਵੱਧ, ਅੱਠ ਵਾਪਸ ਆਏ ਤੇ ਦੋ ਫਿਰ ਚਾਰ ਰੁਪਏ ਤੁਹਾਡੀ ਜੇਬ ਚੋਂ ਕੱਢ ਲਏ। ਐਵੇਂ ਅਸੀਂ ਵੈਟ ਤੇ ਡੀਜ਼ਲ ਵਧਾਤਾ ਰੁਪਈਆ, ਪੈਟਰੋਲ ਵਧਾਤਾ, ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਲੀਟਰ ਤੁਸੀਂ ਪਵਾਇਆ ਤੇਲ, ਅਸੀਂ ਰੁਪਈਆ ਉਹਦੇ ਚੋਂ ਖਾ ਗਏ। ਐਵੇਂ ਅਸੀਂ ਟਰੈਕਟਰ ਦੀ ਕਾਪੀ ਬਣਾਉਂਗੇ, ਉਹ ਦੋ ਸੌ ਰੁਪਈਆ ਮਹਿੰਗੀ ਕਰਤੀ। ਐਵੇਂ ਸ਼ਰਾਬ ਦੀ ਬੋਤਲ ਮਗਰ ਚਾਰ ਰੁਪਈਏ ਟੈਕਸ ਵਧਾਤਾ। ਐਵੇਂ ਜ਼ਮੀਨ ਦੀ ਰਜਿਸਟਰੀ ਕਰਾਉਂਗੇ, ਅਸੀਂ ਉਹਦਾ ਸਟੈਂਪ ਡਿਊਟੀ ਵਧਾਤੀ, ਜਿਹੜਾ ਸਟਾਮਾਂ ਦੀ ਡਿਊਟੀ ਕਹਿੰਦੇ ਆ। ਇਹ ਤੁਹਾਡੀ ਜੇਬ ਚੋਂ ਪੈਸੇ ਕੱਢਦੇ ਆ, ਕੋਈ ਮੁੱਖ ਮੰਤਰੀ ਆਪਦੀ ਜੇਬ ਚੋਂ ਥੋੜੀ ਦਿੰਦਾ ਹੈ। ਕੋਈ ਖਜ਼ਾਨਾ ਲੱਗਿਆ, ਕੋਈ ਗ੍ਰਿਡ ਲੱਗਿਆ ਥੱਲੇ ਬਾਦਲ ਸਾਹਿਬ ਦਾ ਜਾਂ ਭਗਵੰਤ ਮਾਨ ਦਾ ਜਾਂ ਰਾਜੇ ਵੜਿੰਗ ਦਾ? ਇਹ ਤੁਹਾਨੂੰ ਗੱਲ ਸੁਣਾਤੀ ਵੀ ਬਿਜਲੀ ਤੁਹਾਡੀ ਖੇਤਾਂ ਦੀ ਫ੍ਰੀ ਹੈ, ਘਰ ਵਾਲੀ ਰੋਜ਼ ਮਹਿੰਗੀ ਕਰੀ ਜਾਂਦੇ ਉਹ ਤੁਹਾਡਾ ਹੀ ਕੰਮ ਹੈ। ਇਧਰੋਂ ਘੁਮਾ ਕੇ ਇੱਧਰ ਫੜ ਲਓ, ਭਾਵੇਂ ਇਧਰੋਂ ਫੜ ਲਓ, ਇੱਧਰ ਫੜ ਲਓ। ਜਾਂ ਤਾਂ ਇਹ ਦੱਸੋ ਨਾ ਵੀ ਬਾਦਲ ਸਾਹਿਬ ਨੇ ਆਪਦਾ ਗ੍ਰਿਡ ਲਾਇਆ ਸੀ, ਧਰਤੀ ਦੇ ਥੱਲੇ ਲੱਗਿਆ, ਉਹ ਬਈ ਮੁਫਤ ਦਿੰਦਾ ਜੱਟ ਆਪਦੇ ਕੋਲ, ਤੁਹਾਡੀ ਬਿਜਲੀ ਹੈ। ਰਾਜਾ ਵੜਿੰਗ ਨੇ ਮੁਫਤ ਕੁਝ ਨਹੀਂ ਦਿੱਤਾ, ਪੰਜਾਬ ਦਾ ਮੁੱਖ ਮੰਤਰੀ ਕੁਝ ਨਹੀਂ ਮੁਫਤ ਦਿੰਦਾ। ਉਹ ਸਭ ਕੁਝ ਉਹਦੀਆਂ ਗੱਡੀਆਂ ਵੱਡੀਆਂ ਤੁਹਾਡੇ ਪੈਸੇ ਤੋਂ ਚੱਲਦੀਆਂ, ਜਿਹੜਾ ਵੀ ਬਣੂਗਾ ਭਾਵੇਂ ਕਾਂਗਰਸ ਦਾ ਬਣੇ, ਤੁਹਾਡਾ ਟੈਕਸ ਤੋਂ ਚੱਲਦੀਆਂ। ਮੁੱਖ ਮੰਤਰੀ ਮੈਨੇਜਰ ਹੁੰਦਾ ਹੈ, ਜਿਹੜੀ ਫੈਕਟਰੀ ਦਾ ਮੈਨੇਜਰ ਚੰਗਾ ਹੋਵੇ ਉਹ ਫੈਕਟਰੀ ਨੂੰ ਗੇੜਾ ਪਾ ਦਿੰਦਾ, ਜਿਹੜੇ ਸਕੂਲ ਦਾ ਪ੍ਰਿੰਸੀਪਲ ਚੰਗਾ ਹੋਵੇ ਉਹ ਸਕੂਲ ਨੂੰ ਗੇੜਾ ਪਾ ਦਿੰਦਾ, ਜਿਹੜੇ ਕਾਲਜ ਦਾ ਪ੍ਰਿੰਸੀਪਲ ਚੰਗਾ ਹੋਵੇ ਉਹ ਕਾਲਜ ਨੂੰ ਗੇੜਾ ਪਾ ਦਿੰਦਾ, ਜਿਹੜੇ ਘਰ ਦਾ ਮੁਖੀ ਚੰਗਾ ਹੋਵੇ ਉਹ ਘਰ ਨੂੰ ਗੇੜਾ ਪਾ ਦਿੰਦਾ, ਜਿਹੜੇ ਘਰ ਦਾ ਮੁਖੀ ਫੇਲ ਹੋ ਜੇ ਉਹ ਪਿਓ ਦੀ ਸਾਰਾ ਕਮਾਈ ਮੂਧੀ ਕਰ ਦਿੰਦਾ। ਪੰਜ ਸਾਲਾਂ 'ਚ ਮੁਖੀ ਮਾੜਾ ਬਣਾਤਾ। ਇੱਕ ਸੌ ਸਤਾਰਾਂ ਚੋਂ ਪਚਾਨਵੇਂ ਬੰਦੇ ਤੁਸੀਂ ਐਸੇ ਬਣਾਤੇ ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੇਵਲ ਮਸ਼ਹੂਰੀਆਂ ਤੋਂ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਇਹਦੇ ਤੇ ਗੌਰ ਫਰਮਾਉਣਾ ਪਊਗਾ। ਆ ਪੰਜਾਂ ਸਾਲਾਂ ਬਾਅਦ ਸੜਕ ਰਿਪੇਅਰ ਹੁੰਦੀ ਹੈ ਜਿਹੜੀ ਲੋਕਾਂ ਲਈ ਹੈ। ਜੇ ਕਰਜ਼ਾ ਐਵੇਂ ਚੜਦਾ ਗਿਆ ਤੇ ਅਸੀਂ ਕਰਜ਼ੇ ਦਾ ਵਿਆਜ ਹੀ ਮੋੜਿਆ ਕਰਾਂਗੇ, ਸੜਕ ਦਸਾਂ ਸਾਲਾਂ ਚ ਰਿਪੇਅਰ ਨਹੀਂ, ਫਿਰ ਟੋਏ ਜ਼ਿਆਦੇ ਪੈ ਜਾਣਗੇ। ਲੁੱਕ ਦੇ ਉੱਤੇ ਲੁੱਕ ਪਾਉਣ ਤੇ ਦਸ ਲੱਖ ਰੁਪਏ ਜਿੱਥੇ ਲੱਗਦਾ, ਫਿਰ ਟੋਏ ਪੈ ਗਏ ਤਾਂ ਪੱਚੀ ਲੱਖ ਲੱਗਿਆ ਕਰੂਗਾ, ਪੈਸਾ ਅੱਗੇ ਹੈ ਨਹੀਂ। ਸਕੂਲਾਂ 'ਚ ਅਧਿਆਪਕ ਪੂਰੇ ਆ ਤੁਹਾਡੇ ਪਿੰਡ? ਤੁਹਾਡੇ ਅਧਿਆਪਕ ਪੂਰੇ ਹੈ? ਕਿੰਨੇ ਪੂਰੇ ਨਹੀਂ ਹੋਣੇ ਸਰਪੰਚਾ, ਤੂੰ ਗਿਆ ਹੀ ਨਹੀਂ ਹੋਣਾ ਸਕੂਲ, ਐਵੇਂ ਮਾਰੀ ਜਾਂਦਾ ਸਿਰ ਲਾਈ ਜਾਂਦਾ। ਹਾਂ ਬਾਈ ਪੂਰੇ ਹੈ। ਪੰਜਾਬ 'ਚ ਕਿਸੇ ਸਕੂਲ 'ਚ ਪੂਰੇ ਨਹੀਂ।
ਨਾ ਕਿਤੇ ਅਧਿਆਪਕ ਪੂਰੇ ਹੈ, ਨਾ ਕਿਤੇ ਸੁਣੋ, ਇੱਕ ਪਟਵਾਰੀ ਕੋਲੇ ਅੱਠ ਪਿੰਡ ਹੈ, ਇੱਕ ਜੇਈ ਕੋਲੇ ਅੱਠ ਪਿੰਡ ਹੈ, ਇੱਕ ਲਾਈਨਮੈਨ ਕੋਲੇ ਅੱਠ ਪਿੰਡ ਹੈ। ਹਸਪਤਾਲਾਂ 'ਚ ਬਾਰਾਂ ਡਾਕਟਰ ਹੈ, ਦੋ ਡਾਕਟਰ ਹੈ। ਕਿਉਂ? ਕਦੇ ਸੋਚਿਆ ਤੁਸੀਂ ਬੰਦੇ ਨੇ? ਤੁਸੀਂ ਕਹਿੰਦੇ ਯਾਰ ਭਰਤੀ ਕਰੋ, ਕਿਵੇਂ ਕਰੋ ਭਰਤੀ? ਜੇ ਡਾਕਟਰ ਲਾਉਂਦੀ ਹੈ ਸਰਕਾਰ, ਉਹਨੂੰ ਦਿੰਦੀ ਹੈ ਡੇਢ ਲੱਖ ਰੁਪਈਆ, ਡਾਕਟਰ ਕਮਾਉਂਦਾ ਤਿੰਨ ਲੱਖ ਰੁਪਈਆ। ਉਹ ਕਹਿੰਦਾ ਮੈਂ ਨਹੀਂ ਲੱਗਦਾ, ਡੇਢ ਲੱਖ ਪੱਲਿਓਂ ਪੈਣਾ, ਮੈਂ ਤਾਂ ਪ੍ਰਾਈਵੇਟ ਕਰੂੰਗਾ ਆਪਦਾ ਕੰਮ। ਤਿੰਨ ਲੱਖ ਸਰਕਾਰ ਦਿੰਦੀ ਨਹੀਂ, ਕਿਉਂ? ਕਿਉਂਕਿ ਸਰਕਾਰ ਤੇ ਚਾਰ ਲੱਖ ਪੰਦਰਾਂ, ਚਾਰ ਕਰੋੜ ਪੰਦਰਾਂ ਲੱਖ ਦਾ ਕਰਜ਼ਾ ਹੈ, ਚਾਰ ਲੱਖ। ਸੋ ਪੈਸੇ ਹੈ ਨਹੀਂ। ਹੁਣ ਐਵੇਂ ਪਟਵਾਰੀ ਆ, ਪਟਵਾਰੀ ਰਿਟਾਇਰ ਹੋ ਗਿਆ, ਸੁਣੋ, ਨਵਾਂ ਪਟਵਾਰੀ ਭਰਤੀ ਨਹੀਂ ਕਰਦੇ, ਕਿਉਂਕਿ ਨਵਾਂ ਪਟਵਾਰੀ ਮਹੀਨੇ ਦੇ ਬਾਅਦ ਪੰਜਾਹ ਹਜ਼ਾਰ ਰੁਪਏ ਮੰਗਦਾ, ਨਵਾਂ ਜੇਈ ਪੰਜਾਹ ਹਜ਼ਾਰ ਰੁਪਏ ਮੰਗਦਾ, ਨਵਾਂ ਮਾਸਟਰ ਪੰਜਾਹ ਹਜ਼ਾਰ ਰੁਪਏ ਮੰਗਦਾ। ਉਹ ਪੈਸਾ ਕਿੱਥੋਂ ਲਿਆਉਣਾ ਹੈ? ਸਰਕਾਰ ਦਾ ਖਜ਼ਾਨਾ ਖਾਲੀ ਹੈ। ਇਸ ਕਰਕੇ ਜਿਹੜੇ ਬੰਦੇ ਰਿਟਾਇਰਡ ਹੋ ਜਾਂਦੇ ਆ, ਉਹਨਾਂ ਦੀ ਥਾਂ ਤੇ ਸਰਕਾਰ ਭਰਤੀ ਨਹੀਂ ਕਰ ਪਾ ਰਹੀ ਬੰਦਿਆਂ ਨੂੰ। ਹਸਪਤਾਲ ਰੰਗ ਕਿਉਂ ਨਹੀਂ ਹੋ ਰਿਹਾ? ਹਸਪਤਾਲ 'ਚ ਮਸ਼ੀਨਾਂ ਕਿਉਂ ਨਹੀਂ ਆ ਰਹੀਆਂ? ਜੇਈ ਨਵੇਂ ਭਰਤੀ ਕਿਉਂ ਨਹੀਂ ਹੁੰਦੇ? ਸ਼ਹਿਰਾਂ 'ਚ ਗੰਦ ਕਿਉਂ ਪਿਆ ਹੈ? ਆਬਾਦੀ ਉੱਥੇ ਸਫਾਈ ਕਰਮਚਾਰੀ ਵਾਧੇ ਕਿਉਂ ਨਹੀਂ? ਕਾਰਨ ਇਹ ਹੈ, ਪੈਸੇ ਨਹੀਂ ਹੈ। ਜਿਹਦੇ ਘਰ ਦੇ ਕੋਲੇ ਪੈਸੇ ਨਹੀਂ ਨਾ, ਉਹ ਘਰ ਛੇ ਸਾਲ ਨਹੀਂ ਰੰਗ ਕਰਾਉਂਦਾ। ਜਿਹਦੇ ਕੋਲੇ ਪੈਸੇ ਉਹ ਰੋਜ਼ ਹੀ ਕਰਾ ਲੈਂਦਾ, ਬਾਈ ਯਾਰ ਕਰਾ ਲਾ, ਮਿੱਟੀ ਨਾਲ ਖਰਾਬ ਜਿਹਾ ਹੋਇਆ ਪਿਆ, ਚੱਲ ਵੀਹ ਹਜ਼ਾਰ ਲੱਗਦਾ। ਤੁਹਾਡੇ ਹਾਲਾਤ ਉਹ ਹੈ। ਜਿੰਨਾ ਚਿਰ ਪੰਜਾਬ ਦੇ ਕੋਲੇ ਪੈਸਾ ਨਹੀਂ ਆਊਗਾ, ਕੋਈ ਮੁੰਡੇ ਨੂੰ ਨੌਕਰੀ ਨਹੀਂ ਲਾ ਸਕਦਾ। ਉਹਨਾਂ ਨੂੰ ਪੰਜ ਕਿਲੋ ਆਟੇ ਤੇ ਲਾਤਾ ਸੀ, ਉਹਨਾਂ ਨੂੰ ਨਰੇਗਾ ਤੇ ਲਾਤਾ, ਉਹਨਾਂ ਨੂੰ ਹੋਰ ਕੰਮਾਂ ਤੇ ਲਾਤਾ। ਜੇ ਆ ਜਿੰਨੀਆਂ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਇਹਨਾਂ ਦਾ ਮੁੰਡਾ ਚਾਲੀ ਹਜ਼ਾਰ ਦੀ ਨੌਕਰੀ ਤੇ ਲਾਇਆ ਹੁੰਦਾ, ਇਹਨਾਂ ਨੂੰ ਕੋਈ ਚੀਜ਼ ਫ੍ਰੀ ਦੇਣ ਦੀ ਲੋੜ ਨਹੀਂ ਸੀ। ਮੇਰੀ ਗੱਲ ਸਹੀ ਹੈ ਕਿ ਝੂਠੀ ਹੈ? ਪੰਜ ਕਿਲੋ ਕਣਕ ਪਿੱਛੇ ਡਿਪੂ ਦੇ ਬਾਹਰ ਸਾਰੀ ਦਿਹਾੜੀ ਖੜੀਆਂ ਰਹਿੰਦੀਆਂ, ਪਰ ਮੁੰਡਾ ਨਹੀਂ ਅਸੀਂ ਲਾਉਣਾ। ਬਿਜਲੀ ਦੋ ਸੌ ਯੂਨਿਟ ਫ੍ਰੀ ਦੇਵਾਂਗੇ, ਪਰ ਮੁੰਡਾ ਨਹੀਂ ਤੁਹਾਡਾ ਲਾਉਣਾ। ਬਿਜਲੀ ਦਿਓ ਨਾ ਦਿਓ, ਆਟਾ ਦਿਓ ਨਾ ਦਿਓ, ਨਰੇਗਾ ਦਿਓ ਨਾ ਦਿਓ, ਪੈਨਸ਼ਨ ਦਿਓ ਨਾ ਦਿਓ, ਹਰੇਕ ਘਰ ਦਾ ਇੱਕ ਮੁੰਡਾ ਤੇ ਇੱਕ ਕੁੜੀ ਪੰਜਾਹ ਹਜ਼ਾਰ ਦੀ ਨੌਕਰੀ ਤੇ ਜਾਣੀ ਚਾਹੀਦੀ ਹੈ। ਤੁਹਾਨੂੰ ਫ੍ਰੀ ਦੀ ਲੋੜ ਹੀ ਨਹੀਂ। ਦੱਸੋ ਬਈ।